ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖੱਬੇ ਡੋਗਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਪਹਿਲਾਂ ਵੀ ਵੀਡੀਓ ਬਣਾਈ, ਅੱਜ ਫੇਰ ਪਹੁੰਚੇ ਹਾਂ। ਭਾਜੀ ਨੇ ਤੋਕੜ ਗੱਭਣ ਵੈੜ ਸੇਲ ਕਰਨੀ ਆ, ਚੰਗੇ ਰਿਕਾਰਡ ਵਾਲੀ ਆ, ਬਹੁਤ ਹੀ ਸੋਹਣੀ ਆ ਤੇ ਨੋਰਮਲੀ ਮੁੱਲ ਆ ਇਹਦਾ ਜੀ। ਸਭ ਤੋਂ ਪਹਿਲਾਂ ਬੇਨਤੀ, ਵੀਡੀਓ ਬਣਾਉਣ ਤੋਂ ਪਹਿਲਾਂ ਇਹ ਬੇਨਤੀ ਆ ਜੀ, ਕਿਸੇ ਵੀਰ ਨੇ ਕਿਸੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣਾ ਪਸ਼ੂ ਆ ਕੇ ਦੋ ਟਾਈਮ ਦੀ ਚੁਆਈ ਕਰ ਲਿਆ ਕਰੋ। ਜਿਹੜਾ ਸੂਆ ਸਵਾਇਆ ਹੁੰਦਾ, ਜਿਹੜਾ ਗੱਭਣ ਪਸ਼ੂ ਹੁੰਦਾ, ਉਹਨੂੰ ਚੈੱਕ ਪਾਸ ਕਰਾ ਕੇ ਆਪਣੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ। ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਗੱਲਬਾਤ ਕਰਾਉਣੇ ਆ ਭਾਜੀ ਨਾਲ ਤੇ ਵੈੜ ਦੀ ਲੈਂਦੇ ਆ ਜੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਹੈ ਜੀ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਹੋਰ ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਅੱਜ ਫੇਰ ਇੱਕ ਹੀ ਵੈੜ ਸੇਲ ਕਰਨੀ?
ਅੱਜ ਇੱਕ ਤੋਂ ਦੋਏ ਦੋ ਸੀ ਤੇ ਤੁਸੀਂ ਲੇਟ ਹੋ ਗਏ।
ਹਾਂਜੀ,
ਇੱਕ ਜਿਹੜੀ ਰਾਤੀ ਸੂਈ ਉਹ ਲੈ ਕੇ ਹੁਣੇ ਜੇ ਗੱਡੀ ਤੇ ਲੈ ਕੇ ਗਏ ਆ। ਦੋ ਸੀ ਤੇ ਫਿਰ ਇੱਕ ਹੀ ਤੁਸੀਂ ਮੈਂ ਕਿਹਾ ਤੁਹਾਨੂੰ ਆਖਿਆ ਤੇ ਹੁਣ ਪਾ ਦਈਏ ਇੱਕ ਦੀ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਆਪਣਾ ਐਡਰੈਸ ਦੱਸ ਦਿਓ ਭਾਜੀ।
ਐਡਰੈਸ ਭਾਜੀ ਆਪਣਾ ਪਿੰਡ ਖੱਬੇ ਡੋਗਰਾ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਅੰਮ੍ਰਿਤਸਰ, ਜ਼ਿਲ੍ਹਾ ਵੀ ਤਰਨਤਾਰਨ।
ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ।
ਨਾਮ ਕੀ ਹੈ ਜੀ ਆਪਣਾ?
ਨਾਮ ਆਪਣਾ ਰੇਸ਼ਮ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਨੜਿਨਵੇਂ ਇੱਕ ਪੰਤਾਲੀ ਅਠੱਤਰ ਤਿੰਨ ਇਕਵੰਜਾ।
ਠੀਕ ਹੈ ਜੀ, ਠੀਕ ਹੈ। ਤੇ ਇਹ ਗੱਭਣ ਆ ਵੈੜ?
ਹਾਂਜੀ। ਇਹ ਗੱਭਣ ਆ ਭਾਜੀ, ਇਹਨੂੰ ਅੱਠਵਾਂ ਮਹੀਨਾ ਲੱਗ ਗਿਆ, ਅੱਠਵਾਂ ਮਹੀਨਾ ਲੱਗ ਗਿਆ ਜੋ।
ਅੱਠਵਾਂ ਮਹੀਨਾ ਲੱਗ ਗਿਆ। ਠੀਕ ਹੈ ਜੀ।
ਤੇ ਇਹ ਅਸੀਂ ਹੁਣ ਇੱਕ ਡੰਗ ਛੱਡ ਕੇ ਇਹਨੂੰ ਦੁੱਧੋਂ ਸੁਕਾਉਣ ਡਏ ਤੂੜੀ ਤਾੜੀ ਪਾ ਕੇ, ਟਾਈਮ ਥੋੜ੍ਹਾ ਰਹਿ ਗਿਆ ਸੂਣ ਦਾ ਇਹਦਾ। ਤੇ ਆ ਅਜੇ ਵੀ ਦੁੱਧ ਦਿੰਦੀ ਸੀ ਤੇ ਅਸੀਂ ਇੱਕ ਡੰਗ ਹੁਣ ਵਿੱਚੋਂ ਕਦੀ ਚੋਨੇ ਕਦੀ ਨਹੀਂ ਚੋਨੇ, ਵੀ ਚਲੋ ਦੁੱਧ ਸੁੱਕ ਜੇ ਦਾ ਹੁਣ ਅਗਲੇ ਸੂਏ ਚੰਗਾ ਦੁੱਧ ਕੱਢ ਦੂਗੀ।
ਅੱਛਾ, ਅਜੇ ਵੀ ਅਜੇ ਵੀ ਦੁੱਧ ਦਿੰਦੀ ਹੈ? ਵੀ ਅਗਲੇ ਸੂਏ ਚੰਗਾ ਦੁੱਧ ਚਵਾ ਦੇ। ਦੁ- ਹੁਣ ਦੁੱਧ ਇਹਦੇ ਕੋਲ ਹੈ ਕਿੰਨਾ ਉਹਦਾ?
ਹੁਣ ਤੇ ਸਾਰਾ ਦੋ ਕੁ ਕਿਲੋ ਦੇ ਲਾਗੇ ਬੰਨੇ, ਡੇਢ ਦੋ ਜੇ ਦੋ ਜੇ ਇੰਨਾ ਗਿਆ। ਅਸੀਂ ਤੇ ਸੁਕਾਉਣ ਡਏ ਡੰਗ ਇੱਕ ਛੱਡ ਕੇ ਫੇਰ ਚੋਣ ਡਏ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਹ ਵੇਖੋ ਜੀ, ਥਣ ਥੁਣ ਚੈੱਕ ਕਰਾਉਂਦੇ ਆ ਆਪਾਂ ਤੁਹਾਨੂੰ। ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ, ਆਹ ਵੇਖੋ, ਤੇ ਕੱਦ ਕਾਠ ਵੀ ਸੋਹਣਾ ਵਾ। ਆਹ ਵੇਖੋ ਜੀ ਥਣ, ਤੇ ਫੇਸ ਵੀ ਬੜਾ ਸੋਹਣਾ ਇਹਦਾ। ਭਾਜੀ ਸੂਆ ਕਿੰਨਵਾਂ ਇਹਦਾ?
ਸੂਆ ਭਾਜੀ ਦੂਜੇ ਸੂਏ ਵਾਸਤੇ ਗਾਂ ਗੱਭ ਆ, ਦੂਜੇ ਸੂਏ ਵਾਸਤੇ।
ਅੱਛਾ, ਦੂਜੇ ਸੂਏ ਵਾਸਤੇ। ਤੇ ਸੱਜਰ ਨੇ ਦੁੱਧ ਕਿੰਨਾ ਚੋਇਆ ਇਹਨੇ?
ਸੱਜਰ ਭਾਜੀ ਆਪਾਂ ਇੱਥੋਂ ਪਿੰਡੋਂ ਹੀ ਲਈ ਆ, ਸੱਜਰ ਨੇ ਦੁੱਧ ਚੌਦਾਂ ਪੰਦਰਾਂ ਕਿਲੋ ਨੇ ਕੱਢਿਆ।
ਚੌਦਾਂ ਪੰਦਰਾਂ ਕਿਲੋ ਕੱਢਿਆ।
ਹਾਂਜੀ, ਪਹਿਲੇ ਸੂਏ ਕੱਢਿਆ ਇਹਨੇ।
ਠੀਕ ਹੈ, ਠੀਕ ਹੈ। ਇਹਨੂੰ ਤੋੜ ਦਿਓ ਜੀ। ਆਹ ਵੇਖੋ ਜੀ, ਕੱਦ ਕਾਠ ਬੜਾ ਸੋਹਣਾ, ਫੇਸ ਕੁਆਲਿਟੀ ਵੀ ਸੋਹਣੀ ਆ ਤੇ ਬੇਲ ਦੀ ਵੀ ਕਾਫੀ ਲੰਮੀ ਆ। ਸੱਜਰ ਨੇ ਚੌਦਾਂ ਪੰਦਰਾਂ ਲੀਟਰ ਦੁੱਧ ਚਵਾਇਆ ਇਹਨੇ। ਲੈ ਜਾਓ, ਤੋੜ ਦੋ, ਮਾੜੀ ਜਿਹੀ ਲੰਮੀ ਤੋੜ ਦੋ, ਕੋਈ ਨਹੀਂ। ਆਹ ਵੇਖੋ ਥਣ ਚੈੱਕ ਕਰ ਲਓ, ਥਣ ਸੋਹਣਾ ਲੱਗਾ ਚਵਾਈ ਵਾਲਾ। ਬਾਕੀ ਅੱਠਵਾਂ ਮਹੀਨਾ ਲੱਗ ਗਿਆ, ਅੱਠਵਾਂ ਲੱਗ ਗਿਆ ਨਾ, ਅੱਠਵਾਂ ਲੱਗ ਗਿਆ, ਦੁੱਧ ਅਜੇ ਵੀ ਦੋ ਕੁ ਕਿਲੋ ਦੁੱਧ ਦਿੰਦੀ ਆ ਜੀ ਇਹ।
ਹਾਂਜੀ, ਅੱਠਵਾਂ ਲੱਗ ਗਿਆ ਪੰਜ ਤਰੀਕ ਤੋਂ।
ਲੈ ਆਓ ਜੀ।
ਬਾਕੀ ਐ ਠੰਡੀ ਸੀਲ ਆ, ਜਿਸ ਤਰ੍ਹਾਂ ਮਰਜ਼ੀ ਕੋਈ ਹੱਥ ਫੇਰੀ ਆ, ਜਿੱਥੇ ਮਰਜ਼ੀ ਹੱਥ ਲਾਈ ਜਾਵੇ।
ਹਾਂਜੀ, ਲੈ ਜਾਓ ਉੱਥੇ, ਉੱਥੇ ਲੈ ਜਾਓ, ਉੱਥੇ ਲੈ ਜਾਓ, ਅੰਦਰ ਲੈ ਜਾਓ। ਆਹ ਵੇਖ ਸਕਦੇ ਜੀ, ਬਾਕੀ ਸੋਹਣੀ ਆ ਜੀ, ਨੋਰਮਲ ਹੀ ਮੁੱਲ ਕਰਨਾ ਜੀ ਇਹਦਾ। ਠੰਡੀ ਧੀਰੀ ਆ ਬਾਕੀ।
ਠੰਡੀ ਧੀਰੀ ਆਵੇ, ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜੇ ਥੱਲੇ, ਕੋਈ ਗੱਲ ਹੀ ਨਹੀਂ ਤੇ।
ਆਹ ਵੇਖੋ ਜੀ, ਠੰਡੀ ਧੀਰੀ ਆ।
ਹਾਂ, ਕਿਤੇ ਲੱਤ ਨਹੀਂ ਚੁੱਕਣੀ ਇਹਨੇ ਵਿਚਾਰੀ ਨੇ ਤੇ।
ਹਾਂਜੀ ਹਾਂਜੀ, ਵੇਖ ਸਕਦੇ ਆ, ਥਣ ਥੁਣ ਬੜੇ ਸੋਹਣੇ ਆ ਜੀ।
ਹਾਂਜੀ, ਥਣ ਚਾਰੇ ਇੱਕੋ ਜਿਹੇ ਆ।
ਤੇ ਚੈੱਕ ਪਾਸ ਹੈ ਜੀ ਤੁਹਾਡੀ?
ਚੈੱਕ ਪਾਸ ਭਾਜੀ, ਸਾਡੇ ਕੋਲ ਵੀਡੀਓ ਬਣੀ ਚੈੱਕ ਪਾਸ ਦੀ ਵੀ।
ਅੱਛਾ, ਡਾਕਟਰ ਨੇ ਚੈੱਕ ਕੀਤੀ, ਤੁਸੀਂ ਆਪ ਘਰੇ ਲਿਆ ਕੇ ਚੈੱਕ ਕਰਾਈ ਆ?
ਹਾਂ, ਡਾਕਟਰ ਨੇ ਚੈੱਕ ਕੀਤੀ। ਨਹੀਂ, ਉੱਥੋਂ ਚੈੱਕ ਕਰਾ ਕੇ ਲਿਆਂਦੀ ਆਪਾਂ, ਅਗਲੇ ਦੇ ਘਰੋਂ ਚੈੱਕ ਕਰਾ ਕੇ ਵੀਡੀਓ ਬਣਾਈ ਆਪਾਂ ਫੋਨ ਦੇ ਵਿੱਚ।
ਅਗਲੇ ਦੇ ਘਰ ਦੀ ਚੈੱਕ ਹੋਈ। ਅੱਛਾ, ਡਾਕਟਰ ਦੀ ਵੀਡੀਓ ਬਣਾਈ ਨਾਲ।
ਹਾਂਜੀ, ਡਾਕਟਰ ਦੀ ਵੀਡੀਓ ਬਣਾਈ ਆ ਆਪਾਂ, ਉਹ ਕਿ ਆਊਗਾ ਵੀਰ ਭਰਾ ਦੇ ਵਿਖਾ ਦਾਂਗੇ।
ਅੱਛਾ, ਉਹ ਦਿਖਾ ਦਿਓ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਐਰਕਾਂ ਦੁੱਧ ਕਿੰਨਾ ਚੋਂ ਆ ਜੂਗੀ?
ਐਤਕਾਂ ਵੀ ਭਾਜੀ ਚੌਦਾਂ ਪੰਦਰਾਂ ਕਿਲੋ ਕੱਢੂਗੀ ਇਹ ਤੇ ਵੱਧ ਹੀ ਕੱਢੂਗੀ। ਚੌਦਾਂ ਪੰਦਰਾਂ ਕਿਲੋ ਤੇ ਪਹਿਲੀ ਵਾਰੀ ਕੱਢਿਆ ਪਹਿਲੇ ਸੂਏ ਇਹਨੇ, ਤੇ ਐਤਕੀ ਦੂਜੇ ਸੂਏ ਸਾਂਭੀ ਗਈ ਤੇ ਦੁੱਧ ਜ਼ਿਆਦਾ ਕੱਢੂਗੀ।
ਹਾਂਜੀ। ਬਾਕੀ ਇਹਨਾਂ ਵੈੜਾਂ ਦੀ ਫੈਂਡ ਵੀ ਚੰਗੀ ਹੁੰਦੀ ਹੈ, ਜਰਸੀ 'ਚ ਆ ਜਾਂਦੀ ਹੈ।
ਫੈਟ ਬਹੁਤ ਚੰਗੀ ਆਉਂਦੀ ਆ।
ਹਾਂਜੀ, ਠੀਕ।
ਬਾਕੀ ਇਹ ਫੇਸ ਵੇਖੋ ਕਿੱਡਾ ਵਧੀਆ।
ਹਾਂਜੀ, ਤੇ ਆਹ ਕੰਨਾਂ ਨੂੰ ਕੀ ਹੋਇਆ ਇਹਦਿਆਂ ਨੂੰ?
ਕੰਨ ਆ ਪਤਾ ਨਹੀਂ ਸ਼ੁਰੂ ਤੋਂ ਇਸ ਤਰ੍ਹਾਂ ਇਹਦੇ।
ਠੀਕ ਹੈ, ਕੰਨ ਵੀ ਦਿਖਾ ਦਈਏ ਮਾੜੇ ਜਿਹੇ।
ਹਾਂਜੀ,
ਆਹ ਵੇਖੋ ਜੀ, ਕੰਨ ਪਤਾ ਨਹੀਂ ਕੱਟੇ ਕਿ ਕੀ ਹੋਇਆ ਵਾ, ਇਹ ਨਹੀਂ ਪਤਾ।
ਇਹ ਸ਼ੁਰੂ ਤੋਂ ਇਸ ਤਰ੍ਹਾਂ ਹੈ।
ਤੇ ਇਹਦਾ ਮੁੱਲ ਕਿੰਨਾ ਕਰਨਾ ਭਾਜੀ?
ਭਾਜੀ ਜੇ ਮੁੱਲ ਕਰਾਉਣਾ, ਮੁੱਲ ਤੇ ਅਠਾਰਾਂ ਹਜ਼ਾਰ ਕਰਦੇ ਆ, ਤੇ ਬਾਕੀ ਤੁਸੀਂ ਦੱਸ ਦਿਓ।
ਹਾਂਜੀ। ਨਹੀਂ, ਅਸੀਂ ਕੀ ਦੱਸਣਾ, ਤੁਹਾਡੀ ਚੀਜ਼ ਆ ਜੀ।
ਨਹੀਂ ਹਾਂ ਨਾ, ਆਪਾਂ ਸੋਲਾਂ ਹਜ਼ਾਰ ਦੀ ਦੇ ਦਾਂਗੇ।
ਸੋਲਾਂ ਹਜ਼ਾਰ ਦੀ।
ਹਾਂਜੀ, ਉਹ ਚੋਂ ਦੋ ਸੌ ਰੁਪਈਆ ਛੂਟ ਕਰ ਦਾਂਗੇ।
ਠੀਕ ਹੈ ਜੀ, ਇਹ ਤੋਂ ਅੱਗੇ ਤਾਂ ਰੱਬ ਦਾ ਨਾਂ ਹੀ ਆ ਜਿੰਨਾ ਕਿ ਤੁਸੀਂ ਮੁੱਲ ਕਰਤਾ ਜੀ।
ਹਾਂਜੀ, ਇਹ ਤੋਂ ਅੱਗੇ। ਹਾਂਜੀ ਹਾਂਜੀ।
ਠੀਕ ਆ।
ਹੋਰ
ਤੇ ਬਾਕੀ ਇਹ ਹੈ ਕਿ ਤਿਆਰ ਹੋ ਕੇ ਚੰਗੀ ਚੰਗੀ ਬਣੂਗੀ ਉੱਦਾਂ।
ਚੰਗੀ ਬਣੂਗੀ, ਵਧੀਆ ਬਣਨੀ ਭਾਜੀ, ਕੋਈ ਗੱਲ ਨਹੀਂ। ਇਹ ਤੇ ਵੈੜ ਸੂਣੀ ਵੀ ਗਰਮੀ ਦੇ ਲਾਗੇ ਆ, ਮਹੀਨਾ ਤੇ ਰਹਿ ਗਿਆ ਡੇਢ ਦੋ ਸੂਣ ਚ ਦੇ।
ਹਾਂਜੀ ਹਾਂਜੀ ਹਾਂਜੀ। ਜੀ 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 ਠੀਕ।
ਤੇ ਬਸ ਇਹੋ ਵੀਰ ਭਰਾ ਆਪਣੀ ਚੈੱਕ ਆਪਣੀ ਆਣ ਕੇ ਨਰਕ ਪਰਖ ਕਰਕੇ ਖੜੇ, ਬੁੜ ਕੇ ਗਾਲਾਂ ਮਾਨਾ ਕੋਈ ਦਵੇ, ਠੀਕ ਆ ਨਾ ਗੱਲ?
ਕਰਨੀ ਭਾਜੀ ਕੋਈ ਗੱਲਬਾਤ ਹੋਰ? ਜੀ ਜੀ ਜੀ।
ਤੇ ਇੱਕ ਵੀਰ ਭਰਾ ਉਹ ਫੋਨ ਕਰੇ, ਬੁੜ ਕੇ ਆਖ ਦਿੰਦੇ ਸਲਾਹ ਕਰਦੇ ਆ, ਦੱਸਦੇ ਆ, ਉਹ ਨਾ ਕੰਮ ਕਰਿਆ ਕਰਨਾ ਵੀ ਜਿਹੜੀ ਗੱਲ ਆ ਸਲਾਹ ਕਰਕੇ ਐ ਵੀਡੀਓ ਚੈੱਕ ਕਰਕੇ ਦੋ ਤਿੰਨ ਵਾਰੀ ਫੇਰ ਫੋਨ ਕਰਿਆ ਕਰਨਾ।
ਹਾਂਜੀ ਹਾਂਜੀ। ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਸਲਾਹਾਂ ਵਾਲਿਆਂ ਨੂੰ ਫੋਨ ਕਰ ਲੈਣ ਦੇਣਾ ਚਾਹੀਦਾ।
ਹਾਂਜੀ
ਸਾਨੂੰ ਵੀ ਬੜੇ ਸਲਾਹਾਂ ਵਾਲੇ ਫੋਨ ਕਰ ਲੈਂਦੇ ਆ।
ਹਾਂਜੀ ਹਾਂਜੀ। ਇਹ ਬੜਾ ਮੁੜ ਕੇ ਨਾ ਪੰਗਾ ਹੁੰਦਾ, ਮੁੜ ਕੇ ਵਿੱਚ ਹੋਰ ਫੋਨ ਆ ਜਾਂਦਾ, ਨਾ ਉਹਨੂੰ ਦੱਸਿਆ ਜਾਂਦਾ ਤੇ ਨਾ ਅਗਲੇ ਨੂੰ ਦੱਸਿਆ ਜਾਂਦਾ।
ਕੋਈ ਗੱਲ ਨਹੀਂ, ਜਦੋਂ ਕੋਈ ਆਂਦਾ ਹੁੰਦਾ ਸਲਾਹ ਕਰਕੇ ਫੋਨ ਆਉਂਦਾ, ਦੋ ਤਿੰਨ ਵਾਰਾਂ ਵੀਡੀਓ ਵੇਖੋ, ਫੇਰ ਫੇਰ ਫੋਨ ਕਰ ਲਓ।
ਹਾਂਜੀ ਹਾਂਜੀ ਹਾਂਜੀ। ਵੀਡੀਓ ਤੁਹਾਨੂੰ ਆਖੀਦਾ ਵੀ ਪਹਿਲਾਂ ਵੇਖ ਕੇ ਸਾਰੀ ਚੈੱਕ ਕਰਕੇ ਤੇ ਫੇਰ ਫੋਨ ਕਰਿਆ ਕਰੋ।
ਪਤਾ
ਠੀਕ ਹੈ।
ਹਾਂਜੀ
ਗੱਲ ਕੀ ਹੁੰਦੀ, ਹੁਣ ਤਾਂ ਮੁੱਲ ਨੰਗਾ ਕੀਤਾ ਤੁਸੀਂ, ਇੱਕ ਤਾਂ ਹੁੰਦਾ ਨਾ ਮੁੱਲ ਨਾ ਕੀਤਾ ਹੋਵੇ ਤੇ ਫੇਰ ਸਲਾਹ ਕਰ ਲਓ ਵੀ ਤੁਸੀਂ ਦੱਸਦੇ ਆ।
ਹਾਂਜੀ ਹਾਂਜੀ। ਆ ਮੁੜ ਕੇ ਢਾਹ, ਉਹ ਜਿਹੜਾ ਵੀਡੀਓ ਤੇ ਮੁੱਲ ਬੋਲਿਆ ਹੁੰਦਾ ਨਾ, ਉਹ ਢਾਹ ਕੇ ਮੁੜ ਕੇ ਦੁਬਾਰਾ ਮੁੱਲ ਕਰਾਉਣ ਡੈ ਪੈਂਦੇ ਆ।
ਹਾਂ ਵੀ ਦੱਸੋ।
ਠੀਕ।
ਦੱਸੋ,
ਜਿਹੜਾ ਜਿਹੜਾ ਇਦਾਂ ਮੁੱਲ ਕਰਾਉਂਦਾ ਉਹਨੂੰ ਕਹਿੰਦਾ ਆ ਕੇ ਮੁੱਲ ਕਰ ਲਾ, ਮੈਂ ਫੋਨ ਤੇ ਨਹੀਂ ਕਰਨਾ।
ਮੈਂ ਉਹਨੂੰ ਆਖੀਦਾ ਮੁੜ ਕੇ ਇੱਥੇ ਆ ਜਾ ਵੀਰ, ਫੇਰ ਕਰਾਂਗੇ, ਤੇਰਾ ਵੀ ਟਾਈਮ ਨਾਲ ਖਰਾਬ ਹੋਵੇ, ਸਾਡਾ ਵੀ ਹੋਊਗਾ।
ਹਾਂਜੀ ਹਾਂਜੀ।
ਇਹ ਵੀ ਗੱਲ ਸਹੀ ਆ ਵੀ ਠੰਡ ਲਵਾਵੇ ਅਗਲਾ।
ਹਾਂਜੀ,
ਆ ਅਗਲੇ ਨੂੰ ਕਹ ਵੀ ਆ ਜਾ ਇੱਥੇ, ਜਿੰਨੇ ਦੀ ਕਹੇਂਗਾ ਉਹਨੇ ਦੇ ਦਾਂਗੇ।
ਇੱਥੇ ਆ ਜਾ, ਦੇ ਦਾਂਗੇ। ਫਿਰ ਹਾਰ ਕੇ ਉਹ ਆਖੀਦਾ ਕੋਈ ਨਹੀਂ ਵੀਰ, ਇੱਥੇ ਆ ਜਾ, ਨਾਲੇ ਤੂੰ ਤੂੰ ਵੀ ਆਪਣਾ ਟਾਈਮ ਖਰਾਬ ਕਰ ਲੈ, ਅਸੀਂ ਵੀ ਕਰ ਲਾਂਗੇ।
ਜੀ ਜੀ ਜੀ।
ਹਾਂਜੀ,
ਠੀਕ ਠੀਕ ਆ ਜੀ, ਭਾਈ ਨੂੰ ਫੋਨ ਕਰ ਲਿਓ। ਮੁੱਲ ਬਿਲਕੁਲ ਜਾਇਜ਼ ਕੀਤਾ ਤੇ ਥਣ ਬੜੇ,
ਬਾਕੀ ਕੋਈ ਨਹੀਂ, ਮਾਣ ਤਾਣ ਕਰਾਂਗੇ ਜਿਹੜਾ ਭੈਣ ਭਰਾ ਕੋਈ ਆਊਗਾ।
ਬਾਕੀ ਮਾਨਦਾਨ ਵੀ ਖੁੱਲਾ ਹੋ ਜਾਊਗਾ। ਥਣ ਬੜਾ ਸੋਹਣਾ ਲੱਗਾ, ਦੂਜੇ ਬੰਨੇ ਵੀ ਥਣ ਦਿਖਾ ਦਿੰਦੇ ਆ। ਥਣਾ ਥੁਣਾ ਦੀ ਬਾਤ ਘਾਟ ਕੋਈ ਤੇ ਨਹੀਂ ਨਾ ਹੈਗੀ?
ਕੋਈ ਨਹੀਂ, ਆਪਾਂ ਜ਼ਿੰਮੇਵਾਰ ਆ ਥਣਾਂ ਦੇ ਭਾਜੀ, ਥਣਾਂ ਦੀ ਐ ਵਿਚਾਰੀ ਕਿਤੇ ਹਿਲਦੀ ਨਹੀਂ ਤੇ ਵੇਖੋ ਤੁਹਾਡੇ ਸਾਹਮਣੇ ਆ, ਭਾਵੇਂ ਇਹਨੂੰ ਤੇ ਸੜਕ ਤੇ ਖਿਲਾਰ ਕੇ ਚਲੋ ਇਸ ਤਰ੍ਹਾਂ ਦੀ ਆ ਤੇ।
ਠੀਕ ਹੈ ਜੀ, ਠੀਕ ਹੈ। ਫੋਨ ਲਾ ਲਿਓ ਜੀ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।